ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਛਿੰਝ ਮੇਲਾ ਕਮੇਟੀ ਕਾਲਾ ਸੰਘਿਆ ਵੱਲੋਂ ਸਮੂਹ ਨਗਰ ਨਿਵਾਸੀਆਂ, ਨਗਰ ਦੀਆਂ ਦੋਹਾਂ ਗ੍ਰਾਮ ਪੰਚਾਇਤਾਂ ਖਾਸ ਕਲਾਂ ਤੇ ਆਲਮਗੀਰ, ਐਨ ਆਰ ਆਈਜ਼ ਵੀਰਾਂ ਅਤੇ ਬਾਬਾ ਕਾਹਨ ਦਾਸ ਜੀ ਅਖਾੜਾ ਕਾਲਾ ਸੰਘਿਆਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਗਦਰੀ ਬਾਬਾ ਹਰਨਾਮ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਲਾ ਸੰਘਿਆਂ ਦੀ ਗਰਾਊਂਡ ਵਿੱਚ ਦੋ ਰੋਜ਼ਾ ਸਾਲਾਨਾ ਛਿੰਝ ਮੇਲਾ ਪੀਰ ਬਾਬਾ ਲੱਖਾ ਦਾਤਾ ਤੇ ਸੰਤ ਬਾਬਾ ਕਾਹਨ ਦਾਸ ਜੀ ਦੀ ਯਾਦ ਵਿੱਚ ਕਰਵਾਇਆ ਗਿਆ। ਪਟਕੇ ਦੀ ਕੁਸ਼ਤੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਬੱਸਣ ਕਾਲਾ ਸੰਘਿਆਂ ਤੇ ਸਰਪੰਚ ਮਨਿੰਦਰਪਾਲ ਸਿੰਘ ਮੰਨਾ ਤੇ ਆਲਮਗੀਰ ਦੇ ਸਰਪੰਚ ਬੀਬੀ ਜਸਵਿੰਦਰ ਕੌਰ ਦੇ ਸੁਪੁੱਤਰ ਗੁਰਪ੍ਰੀਤ ਸਿੰਘ ਗੋਪੀ ਵੱਲੋਂ ਫੁੱਲ ਹੱਥਬੰਦੀ ਕਰਵਾ ਕੇ ਪਟਕੇ ਦੀ ਕੁਸ਼ਤੀ ਲਈ ਭਾਰਤ ਦੇ ਅਜੇ ਬਾਰਨ ਤੇ ਈਰਾਨ ਦੇ ਮਿਰਜ਼ਾ ਦਰਮਿਆਨ ਕੁਸ਼ਤੀ ਸ਼ੁਰੂ ਕਰਵਾਈ ਗਈ, ਜਿਸ ਦੌਰਾਨ ਪਹਿਲਵਾਨ ਮਿਰਜ਼ਾ ਈਰਾਨ ਨੇ ਆਪਣੀ ਬਿਹਤਰੀਨ ਖੇਡ ਕਲਾ ਦਾ ਪ੍ਰਦਰਸ਼ਨ ਕਰਦਿਆਂ ਪੰਜ ਮਿੰਟਾਂ ਵਿੱਚ ਹੀ ਅਜੇ ਬਾਰਨ ਨੂੰ ਚਿੱਤ ਕਰਕੇ ਕਾਲਾ ਸੰਘਿਆ ਦੀ ਛਿੰਝ ਦਾ ਪਟਕਾ ਆਪਣੇ ਨਾਮ ਕੀਤਾ। ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਜੇਤੂ ਪਹਿਲਵਾਨ ਮਿਰਜ਼ਾ ਈਰਾਨ ਨੂੰ ਇੱਕ ਲੱਖ ਰੁਪਇਆ ਨਗਦ ਇਨਾਮ ਦਿੱਤਾ ਗਿਆ। ਕਾਲਾ ਸੰਘਿਆ ਦੇ ਸਰਪੰਚ ਮਨਿੰਦਰਪਾਲ ਸਿੰਘ ਮੰਨਾ ਨੇ ਕਿਹਾ ਕਿ ਅਜਿਹੇ ਖੇਡ ਮੇਲੇ ਸਾਡੀ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹਨ। ਸਾਨੂੰ ਅਜਿਹੇ ਮੇਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਪੇਸ਼ ਹੈ ਇੱਕ ਰਿਪੋਰਟ।
ਧੰਨ ਧੰਨ ਬਾਬਾ ਲੱਖਾ ਦਾਤੇ ਜੀ। ਅੱਜ ਪਿੰਡ ਕਾਲਾ ਸੰਘਿਆ ਦੇ ਆਲਮਗੀਰ ਦੋਨੋਂ ਪੰਚਾਇਤਾਂ ਤੇ ਨਗਰ ਪਿੰਡ ਵਾਸੀਆਂ ਵੱਲੋਂ ਜਿਹੜਾ ਛਿੰਝ ਮੇਲਾ ਦੋ ਦਿਨ ਦਾ ਕਰਾਇਆ ਗਿਆ, ਬਹੁਤ ਵਧੀਆ ਅੱਜ ਕੁਸ਼ਤੀਆਂ ਹੋਈਆਂ, ਕਾਟਾ ਕੁਸ਼ਤੀਆਂ ਹੋਈਆਂ ਤੇ ਬਹੁਤ ਦੂਰੋਂ ਦੂਰੋਂ ਦਰਸ਼ਕ ਵੀ ਪਹੁੰਚੇ ਆ। ਸਾਰਿਆਂ ਨੇ ਕੁਸ਼ਤੀਆਂ ਦਾ ਆਨੰਦ ਮਾਣਿਆ ਤੇ ਪਿੰਡ ਦੀ ਸੁੱਖ ਸ਼ਾਂਤੀ ਲਈ ਜਿਹੜਾ ਇਹ ਮੇਲਾ ਬਹੁਤ ਸੌ ਸਾਲ ਤੋਂ ਵੀ ਪਹਿਲਾਂ ਕਰਵਾਇਆ ਜਾਂਦਾ ਤੇ ਅਸੀਂ ਆਸ ਕਰਦੇ ਹਾਂ ਵੀ ਅਗਲੇ ਸਾਲ ਜਿਹੜਾ ਉਹ ਮੇਲਾ ਇਸ ਤੋਂ ਵੀ ਹੋਰ ਵਧੀਆ ਅਸੀਂ ਇਹਨੂੰ ਕਰਵਾਵਾਂਗੇ। ਤੇ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਸਾਰੀ ਸੰਗਤ ਨੂੰ ਜੀ ਆਇਆਂ ਤੇ ਉਹਨਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆ ਕੇ ਇਸ ਲੱਖਾਂ ਦੇ ਦਾਤੇ ਦੀ ਛਿੰਝ ਵੀ ਆਪਣੀ ਦੇਸ਼ਾਂ ਵਿਦੇਸ਼ਾਂ ਤੋਂ ਵੀ ਹਾਜ਼ਰੀ ਲਵਾਈ।
ਕੀ ਮੈਸੇਜ ਹੈਗਾ ਤੁਹਾਡਾ ਪਹਿਲਵਾਨ?
ਮੈਸੇਜ ਇੱਕੋ, ਇਹ ਜਿਹੜੀ ਕੁਸ਼ਤੀਆਂ ਨੇ ਬਹੁਤ ਪੁਰਾਤਨ ਸਮੇਂ ਤੋਂ ਜਿਹੜੀ ਮਹਾਰਾਜ ਛੇਵੇਂ ਪਾਤਸ਼ਾਹ ਨੇ ਵੀ ਜਿਹੜਾ ਕੁਸ਼ਤੀ ਦਾ ਦੰਗਲ ਉਹ ਇਸੇ ਕਰਕੇ ਕਰਵਾਉਂਦੇ ਸੀ ਵੀ ਜਿਹੜੀਆਂ ਖੇਡਾਂ ਆ ਉਹ ਬੰਦੇ ਨੂੰ ਅੱਗੇ ਲੈ ਕੇ ਜਾਂਦੀਆਂ, ਪ੍ਰਮੋਟ ਕਰਦੀਆਂ। ਤੇ ਸਾਡਾ ਵੀ ਮੋਟਿਵ ਤਾਂ ਇਹ ਹੁੰਦਾ ਵੀ ਜਿਹੜੇ ਵੱਧ ਤੋਂ ਵੱਧ ਜਿਹੜੇ ਪਲੇਅਰ ਉਹ ਇੱਧਰ ਖੇਡਾਂ ਵੱਲ ਆਪਣਾ ਧਿਆਨ ਦੇਣ, ਪਹਿਲਵਾਨ ਬਣਨ, ਹੋਰ ਖੇਡਾਂ ਖੇਡਣ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਪਿੰਡ ਦੀ ਸਮਾਜ ਦੇ ਵਿੱਚ ਆਪਣੀ ਵਧੀਆ ਸੇਵਾ ਕਰਨ।
ਇੱਥੇ ਅਖਾੜਾ ਆ ਚੰਡੀਗੜ੍ਹ ਦੇ ਲਾਗੇ ਮੁੱਲਾਂਪੁਰ ਗਰੀਬਦਾਸ ਦਾ, ਉੱਥੇ ਆਪਣੇ ਵੀਜ਼ਾ ਲੈ ਕੇ ਆਉਂਦੇ ਨੇ ਇਹ, ਇੱਥੇ ਕੁਸ਼ਤੀਆਂ ਲੜਦੇ ਨੇ ਮਿੱਟੀ ਦੀ। ਉੱਥੇ ਤਾਂ ਜ਼ਿਆਦੀਆਂ ਗੱਦੇ ਦੀਆਂ ਲੜਦੇ ਨੇ, ਪਰ ਇੱਥੇ ਆ ਕੇ ਮਿੱਟੀ ਦੇ ਵਿੱਚ ਕੁਸ਼ਤੀਆਂ ਲੜਦੇ।
ਤੁਹਾਨੂੰ ਬੋਲੀ ਕਿੱਦਾਂ ਇਹਨਾਂ ਦੀ ਸਮਝ?
ਮੈਂ ਤਾਂ ਇਰਾਨ ਚ ਰਿਹਾ, ਮੈਂ ਫਾਰਸੀ ਬੋਲੀ, ਇਹਨਾਂ ਦੀ ਜ਼ਬਾਨ ਫਾਰਸੀ ਹੈ। ਉੱਥੇ ਟੋਟਲ ਇਰਾਨ ਦੀ ਇਕੱਤੀ ਸਟੇਟਾਂ ਨੇ, ਸਾਰੀ ਦੀਆਂ ਤਕਰੀਬਨ ਫਾਰਸੀ ਸਾਰੇ ਬੋਲੀ ਜਾਂਦੀ।
ਤਾਂ ਹੁਣ ਤੱਕ ਇਹ ਕਿੰਨੀਆਂ ਕੁ ਕੁਸ਼ਤੀਆਂ ਜਿੱਤ?
ਇਹ ਛੇ ਮਹੀਨੇ ਤੋਂ ਇੱਥੇ ਹੈ। ਇਹਨਾਂ ਦੇ ਰੋਜ਼- ਤਕਰੀਬਨ ਰੋਜ਼ ਕੁਸ਼ਤੀਆਂ ਹੁੰਦੀਆਂ ਜੰਮੂ ਕਸ਼ਮੀਰ, ਹਿਮਾਚਲ, ਚੰਡੀਗੜ੍ਹ, ਪੰਜਾਬ, ਹਰਿਆਣਾ।
ਮਹਾਰਾਸ਼ਟਰ ਵੀ ਜਾਂਦੇ ਆ, ਯੂਪੀ ਵੀ ਜਾਂਦੇ।
ਤਾਂ ਇਹ ਸਾਰਾ ਸੀਜ਼ਨ ਇੱਥੇ ਖੇਡ ਕੇ ਜਾਂਦੇ?
ਹਾਂ, ਜਿੰਨਾ ਚਿਰ ਵੀਜ਼ਾ ਨਾ ਕੋ ਫਿਰ ਦੁਬਾਰਾ ਰੀਨਿਊ ਕਰਾਉਣਾ ਪੈਂਦਾ, ਫਿਰ ਦੁਬਾਰਾ ਆ ਜਾਂਦੇ।
ਤਾਂ ਕਿੰਨੇ ਇਰਾਨ ਦੇ ਪਹਿਲਵਾਨ ਪੰਜਾਬ 'ਚ ਇਸ ਵੇਲੇ ਜਾਂ ਇੰਡੀਆ 'ਚ ਖੇਡ ਰਹੇ ਆ?
ਇਸ ਟਾਈਮ ਦੋ ਹੀ ਆ, ਤਿੰਨ ਆ। ਇੱਕ ਮਰੱਬੀ ਆ, ਜਾਣੀ ਕੋਚ ਆ ਉੱਥੇ ਮੁੱਲਾਂਪੁਰ ਗਰੀਬਦਾਸ ਦੇ ਵਿੱਚ, ਤੇ ਦੋ ਪਹਿਲਵਾਨ ਆ।
ਇਹਨਾਂ ਨਾਲ ਤੁਹਾਡਾ ਕੋਈ ਸਮਝੌਤਾ ਹੁੰਦਾ ਵਿੱਚ ਕੀ?
ਨਹੀਂ, ਇਹ ਕੋ ਜਿਹੜੇ ਖਾੜੇ ਵਾਲੇ ਨੇ ਕੋਚ, ਉਹ ਇਹਨਾਂ ਨੂੰ ਰੱਖਦੇ ਆ ਉਹਨਾਂ।
به نام خدا. آره، اینجا هم مردمش خوب بود، هم میدانش خوب بود، دانگلش خوب بود، لذت بردیم.
ਮਰਦਮ ਖੂਬ। خیلی ممنون.
ممنون هستیم.
ਧੰਨਵਾਦ।
ਸਤਿ ਸ਼੍ਰੀ ਅਕਾਲ।
خیلی ممنون.